ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਭੈਣਾਂ ਲਈ ਸਪੈਸ਼ਲ ਆ। ਇਹ ਹੈਗੀ ਜੀ ਆਪਣੀ ਮਲਾਈ 5 ਦਿਨ ਦੀ। 5 ਦਿਨ ਦੀ ਮਲਾਈ ਤੋਂ ਆਪਾਂ 1 ਕਿਲੋ ਦੇਸੀ ਘਿਓ ਬਣਾ ਕੇ ਦਿਖਾਵਾਂਗੇ। ਜਿਹੜੀ ਚੀਜ਼ ਇਹਦੇ ਵਿੱਚ ਆਪਾਂ ਐਡ ਕਰਾਂਗੇ, ਐਡ ਵੀ ਨਹੀਂ ਕਰਨੀ ਹੈਗੀ, ਨਾ ਹੀ ਆਪਾਂ ਨੇ ਇਹਦਾ ਪਾਊਡਰ ਪਾਉਣਾ। ਸਿਰਫ ਆਪਾਂ ਤੁਸੀਂ ਇਹਨੂੰ ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ। ਜਿਹੜੀ ਤਰੀਕੇ ਨਾਲ ਆਪਾਂ ਪਹਿਲਾਂ ਤਾਂ ਇਹਦਾ ਮੱਖਣ ਬਣਾਵਾਂਗੇ। ਮੱਖਣ ਆਪਾਂ ਕਿਹੜੇ ਤਰੀਕੇ ਨਾਲ ਬਣਾਵਾਂਗੇ, ਉਹ ਵੀ ਤੁਹਾਨੂੰ ਦੱਸਾਂਗੇ। ਇਹਦੇ ਵਿੱਚ ਆਪਾਂ ਕੋਈ ਪਾਣੀ ਵਗੈਰਾ ਨਹੀਂ ਪਾਉਣਾ ਹੈਗਾ ਤੇ ਸਿੰਪਲ ਹੀ ਆਪਾਂ ਇਹਦੀ ਪਹਿਲਾਂ ਮੱਖਣੀ ਤਿਆਰ ਕਰਾਂਗੇ। ਤੇ ਆਪਣੀ ਇਹ 5 ਦਿਨ ਦੀ ਮਲਾਈ ਹੈ ਜੀ, ਤੋਂ ਆਪਣਾ ਕਿਲੋ ਘਿਓ ਬਣ ਕੇ ਤਿਆਰ ਹੋ ਜਾਣਾ। ਚਲੋ ਆਪਾਂ ਜੀ ਇੱਕ ਇੱਥੇ ਲੈ ਲੈਂਦੇ ਹਾਂ ਖੁੱਲ੍ਹਾ ਜਿਹਾ ਸਟੀਲ ਦਾ ਡੋਂਗਾ। ਜੇ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ ਆ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਆਪਾਂ ਹੁਣ ਇਹਦੇ ਵਿੱਚ ਸਾਰੀ ਹੀ ਮਲਾਈ ਕੱਢ ਲੈਂਦੇ ਆ। ਇੱਥੇ ਲਵਾਂਗੇ ਜੀ ਆਪਾਂ ਇੱਕ ਨਾਮ ਦਿਸਤਾ, ਜਿਹਦੇ ਨਾਲ ਆਪਾਂ ਇਲਾਇਚੀਆਂ ਵਗੈਰਾ ਕੁੱਟਦੇ ਆ, ਤੇ ਉਹਦੇ ਨਾਲ ਵੀ ਤੁਸੀਂ ਸਿਰਫ ਨਾ ਇਸ ਤਰੀਕੇ ਨਾਲ ਹੀ ਇਹਨੂੰ ਮਿਕਸ ਕਰਨਾ ਆ। ਕੋਈ ਪਾਣੀ ਵਗੈਰਾ ਨਹੀਂ ਪਾਉਣਾ ਹੈਗਾ ਇਹਦੇ ਵਿੱਚ ਤੁਸੀਂ। ਪਾਣੀ ਆਪਾਂ ਤੁਹਾਨੂੰ ਦੱਸਾਂਗੇ ਕਦੋਂ ਪਾਉਣਾ, ਪਹਿਲਾਂ ਪਾਣੀ ਇਹਦੇ ਵਿੱਚ ਨਹੀਂ ਤੁਸੀਂ ਪਾਉਣਾ ਹੈਗਾ। ਲਓ ਜੀ, ਆਪਣਾ ਇਹ ਮੱਖਣੀ ਬਣ ਕੇ ਬਿਲਕੁਲ ਤਿਆਰ ਹੋ ਚੱਲੀ। ਸਿਰਫ ਇਹਨੂੰ 2 ਕੁ ਮਿੰਟ ਹੋਰ ਲੱਗਣਗੇ। ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਆਪਣੀ ਕਿੰਨੀ ਵਧੀਆ ਇਹ ਮੱਖਣ ਬਣ ਕੇ ਤਿਆਰ ਹੋ ਗਿਆ। ਇਹ ਪੂਰਾ ਹਜੇ ਬਣਿਆ ਨਹੀਂ ਹੈਗਾ, ਆਪਾਂ ਤੁਹਾਨੂੰ ਅਗਲਾ ਵੀ ਤਰੀਕਾ ਦੱਸਦੇ ਹਾਂ। ਆਪਾਂ ਨੂੰ ਜ਼ਿਆਦਾ ਕੋਈ ਭਾਂਡੇ ਲਬੇੜਨ ਦੀ ਜ਼ਰੂਰਤ ਨਹੀਂ ਹੈਗੀ ਤੇ ਇੱਕ ਤਰੀਕੇ ਨਾਲ ਹੀ ਤੁਸੀਂ ਇਸ ਤਰੀਕੇ ਨਾਲ ਮੱਖਣ ਤਿਆਰ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਲਵਾਂਗੇ ਇੱਕ ਫਟਕੜੀ ਦਾ ਟੁਕੜਾ ਤੇ ਤੁਸੀਂ ਇਹਦਾ ਪਾਊਡਰ ਨਹੀਂ ਲੈਣਾ ਹੈਗਾ ਤੇ ਨਾ ਹੀ ਇਹਦੇ ਵਿੱਚ ਇਹ ਪਾਊਡਰ ਤੁਸੀਂ ਮਿਕਸ ਕਰਨਾ। ਇੱਕ ਤੁਸੀਂ ਫਟਕੜੀ ਦਾ ਟੁਕੜਾ ਲੈਣਾ, ਇਸ ਤਰੀਕੇ ਨਾਲ ਇਹਨੂੰ ਸਾਰੇ ਹੀ 1 ਮਿੰਟ ਲੱਗੂਗਾ ਇਸ ਤਰ੍ਹਾਂ ਇਹਨੂੰ ਘੁਮਾਉਣ ਨੂੰ। ਬਸ 1 ਮਿੰਟ ਤੁਸੀਂ ਇਸ ਤਰੀਕੇ ਨਾਲ ਇਹਨੂੰ ਘੁਮਾ ਦਿਓ।
ਘੱਟ ਮਿਹਨਤ ਦੇ ਵਿੱਚ ਆਪਾਂ ਦੇਖੋ ਜੀ ਇਹਨੂੰ ਮੱਖਣ ਤਿਆਰ ਕਰ ਸਕਦੇ ਹਾਂ। ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਹੈਗਾ, ਸਿਰਫ ਆਪਣੇ ਇਹਨੂੰ 5 ਕੁ ਮਿੰਟ ਹੀ ਲੱਗੇ ਨੇ ਮੱਖਣ ਤਿਆਰ ਕਰਨ ਨੂੰ। ਸਭ ਤੋਂ ਸੌਖਾ ਤਰੀਕਾ ਆ। ਤੁਸੀਂ ਪਾਣੀ ਜੇ ਪਹਿਲਾਂ ਪਾ ਲੈਂਦੇ ਹੋ ਤਾਂ ਪਾਣੀ ਦੇ ਨਾਲ ਆਪਣਾ ਜਲਦੀ ਮੱਖਣ ਨਹੀਂ ਆਉਂਦਾ ਹੈਗਾ। ਇਸ ਤਰੀਕੇ ਨਾਲ ਤੁਸੀਂ ਜੇ ਤਿਆਰ ਕਰੋਗੇ ਤਾਂ ਮੱਖਣ ਵੀ ਜਲਦੀ ਬਣ ਕੇ ਤਿਆਰ ਹੋ ਜਾਊਗਾ। ਲੋ ਜੀ, ਹੁਣ ਆਪਣੇ 1 ਮਿੰਟ ਹੋ ਗਿਆ ਇਹਨੂੰ। ਆਪਾਂ ਚੰਗੀ ਤਰ੍ਹਾਂ ਨਾਲ ਸਾਰੇ ਹੀ ਇਹਨੂੰ ਮਿਕਸ ਕਰਤਾ ਫਟਕੜੀ ਨੂੰ। ਲਓ ਜੀ, ਆਪਣੀ ਅਗਲੀ ਚੀਜ਼ ਹੈਗੀ ਆ ਪਾਣੀ। ਇਹਦੇ ਵਿੱਚ ਆਪਾਂ ਠੰਡਾ ਪਾਣੀ ਪਾਵਾਂਗੇ। ਲਓ ਜੀ, ਹੁਣ ਆਪਣਾ ਇਹ ਮੱਖਣ ਬਿਲਕੁਲ ਬਣ ਕੇ ਤਿਆਰ ਹੋ ਗਿਆ ਤੇ ਹੁਣ ਆਪਾਂ ਇਹਨੂੰ ਇੱਕ ਕੌਲੇ ਦੇ ਵਿੱਚ ਲੈਂਦੇ ਹਾਂ ਕੱਢ। ਤੇ ਜਿਹੜਾ ਇਹ ਆਪਣਾ ਦੁੱਧ ਹੋਊਗਾ, ਇਹਦਾ ਤੁਸੀਂ ਪਨੀਰ ਬਣਾ ਸਕਦੇ ਹੋ, ਇਹਨੂੰ ਵੇਸਟ ਨਾ ਕਰਿਓ। ਲਓ ਜੀ, ਆਪਣੀ ਮੱਖਣੀ ਬਣ ਕੇ ਬਿਲਕੁਲ ਤਿਆਰ ਆ। ਜਿਹੜਾ ਆਹ ਦੁੱਧ ਹੈ ਨਾ, ਤੁਸੀਂ ਇਹਦਾ ਦਹੀਂ ਵੀ ਜਮਾ ਸਕਦੇ ਹੋ ਤੇ ਇਹਦਾ ਪਨੀਰ ਵੀ ਬਣਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਜਿਹੜਾ ਮੱਖਣੀ ਆ, ਇਹਨੂੰ ਆਪਾਂ ਗਰਮ ਰੱਖ ਦਿੰਨੇ ਆ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਆਪਾਂ 5 ਦਿਨ ਦੀ ਮਲਾਈ ਤੋਂ ਆਪਾਂ ਕਿਲੋ ਘਿਓ ਕਿਵੇਂ ਬਣਾ ਸਕਦੇ ਆ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਦੇਸੀ ਘਿਓ ਆਪਾਂ ਕਿਵੇਂ ਤਿਆਰ ਕਰਾਂਗੇ। ਪਹਿਲਾਂ ਜਿਹੜੀ ਇਹ ਮੱਖਣੀ ਆ, ਸਾਰੀ ਹੀ ਆਪਾਂ ਨੇ ਪਿਘਲਾ ਲੈਣੀ ਆ। ਲਓ ਜੀ, ਆਪਣੀ ਨਾ ਮੱਖਣੀ ਬਿਲਕੁਲ ਹੀ ਗਰਮ ਹੋ ਗਈ ਤੇ ਆਪਾਂ ਇਹਨੂੰ ਬੰਦ ਕਰ ਦਿੰਦੇ ਹਾਂ ਹੁਣ ਗੈਸ ਨੂੰ। ਤੇ ਆਪਾਂ ਹੁਣ ਇਹਦੀ ਜਦੋਂ ਬਿਲਕੁਲ ਇਹਦੀ ਦੇਖੋ ਜੀ ਟਿੱਕੀ ਜੰਮ ਗਈ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਦੇਸੀ ਘਿਓ ਬਣਾ ਕੇ। ਤੇ ਭੈਣਾਂ ਕਈ ਵਾਰੀ ਕਹਿ ਦਿੰਦੀਆਂ ਨੇ ਜੀ, ਇੱਕਣ ਕਿਵੇਂ ਦੇਸੀ ਘਿਓ ਦੁੱਗਣਾ ਬਣ ਕੇ ਤਿਆਰ ਹੋ ਜਾਂਦਾ। ਦੁੱਗਣਾ ਬਣ ਕੇ ਇਸ ਤਰੀਕੇ ਨਾਲ ਤਿਆਰ ਹੋਊਗੀ ਕਿਉਂਕਿ ਆਪਾਂ ਇਹ ਇਕੱਲੀ ਸਿਰਫ ਮਲਾਈ ਦਾ ਹੀ ਮੱਖਣ ਬਣਾਇਆ ਵਾ। ਜੇ ਆਪਾਂ ਵਿੱਚ ਦਹੀਂ ਪਾਉਂਦੇ, ਉਹਦੀ ਲੱਸੀ ਦੁੱਗਣੀ ਹੋ ਜਾਂਦੀ ਹੈ ਤੇ ਇਸ ਕਰਕੇ ਦੇਸੀ ਘਿਓ ਘੱਟ ਬਣਦਾ ਆ। ਤੇ ਜੇ ਆਪਾਂ ਇਕੱਲੀ ਮਲਾਈ ਦਾ ਬਣਾਵਾਂਗੇ ਤਾਂ ਫਿਰ ਘਿਓ ਵੀ ਤੁਹਾਡਾ ਦੁੱਗਣਾ ਬਣ ਕੇ ਤਿਆਰ ਹੋਊਗਾ। ਲਓ ਜੀ, ਜਿਹੜੀ ਆਪਾਂ ਨੇ ਨਾ ਮੱਖਣੀ ਗਰਮ ਕੀਤੀ ਸੀਗੀ, ਉਹ ਬਿਲਕੁਲ ਗਈ ਜੰਮ। ਤੇ ਤੁਸੀਂ ਇਹਨੂੰ ਥੋੜ੍ਹੀ ਜਿਹੀ ਠੰਡੀ ਕਰਕੇ ਅੱਧੇ ਘੰਟੇ ਲਈ ਫਰਿੱਜ ਵਿੱਚ ਰੱਖ ਦਿਓ ਤੇ ਅੱਧੇ ਘੰਟੇ ਦੇ ਵਿੱਚ ਹੀ ਜੰਮ ਜਾਂਦੀ ਹੈ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਇਹਦੇ ਵਿੱਚ ਮਤਲਬ ਹੇਠਾਂ ਲੱਸੀ ਵਗੈਰਾ ਹੈਗੀ ਹੈ ਤੇ ਨਹੀਂ।
ਕਈ ਵਾਰੀ ਭੈਣਾਂ ਕਹਿ ਦਿੰਦੀਆਂ ਨੇ, ਇਸ ਤਰੀਕੇ ਨਾਲ ਦੇਸੀ ਘਿਓ ਵੱਧ ਕਿਵੇਂ ਨਿਕਲ ਜੂਗਾ? ਜਿਹੜਾ ਆਪਾਂ ਦਹੀਂ ਰਿੜਕਦੇ ਹਾਂ, ਉਹਦਾ ਘਿਓ ਘੱਟ ਬਣਦਾ ਆ। ਤੇ ਦੇਖੋ, ਜਿਹੜੀ ਆਪਾਂ ਕੱਲੀ ਮਲਾਈ ਦਾ ਇਸ ਤਰੀਕੇ ਨਾਲ ਬਣਾਵਾਂਗੇ ਨਾ, ਤੇ ਉਹ ਆਪਣਾ ਦੇਸੀ ਘਿਓ ਵੱਧ ਬਣੂਗਾ। ਬਿਲਕੁਲ ਵੀ ਇਹਦੇ ਦੇਖੋ ਵਿੱਚ ਤੁਸੀਂ ਹੈ ਨਹੀਂਗਾ, ਨਾ ਕੋਈ ਲੱਸੀ ਵਗੈਰਾ ਕੁਛ ਨਹੀਂ ਹੈਗਾ। ਦੇਖੋ, ਤੁਸੀਂ ਦੇਖ ਸਕਦੇ ਹੋ। ਹੁਣ ਇਸ ਤਰੀਕੇ ਨਾਲ ਆਪਾਂ ਕੜਾਹੀ ਦੇ ਵਿੱਚ ਇਹਨੂੰ ਪਾ ਦਿੰਨੇ ਆ। ਲਓ ਜੀ, ਹੁਣ ਆਪਾਂ ਇਹਨੂੰ ਸਾਰੀ ਕੜਾਹੀ ਦੇ ਵਿੱਚ ਪਾ ਦਿੰਨੇ ਆ। ਜੇ ਹੁਣ ਆਪਾਂ ਕੌਲੇ ਦੇ ਵਿੱਚ ਗਰਮ ਕਰਾਂਗੇ ਨਾ, ਕੌਲਾ ਆਪਣਾ ਮੱਚ ਜੂਗਾ। ਇਸ ਤਰੀਕੇ ਨਾਲ ਆਪਾਂ ਕੜਾਹੀ ਦੇ ਵਿੱਚ ਪਾ ਕੇ ਤੇ ਫਿਰ ਆਪਾਂ ਦੇਸੀ ਘਿਓ ਬਣਾ ਕੇ ਦਿਖਾਉਂਦੇ ਆ ਆਪਣਾ। ਕਿਲੋ ਤੋਂ ਤਕਰੀਬਨ ਮੈਨੂੰ ਲੱਗਦਾ ਜਿਸ ਹਿਸਾਬ ਨਾਲ ਹੈਗਾ ਆਪਣਾ ਇਹ ਵੱਧ ਹੀ ਬਣੂਗਾ। ਲਓ ਜੀ, ਹੁਣ ਆਪਾਂ ਇਹਨੂੰ ਗੈਸ ਦੇ ਉੱਤੇ ਰੱਖ ਦਿੰਨੇ ਆ। ਲਓ ਜੀ, ਆਪਾਂ ਨੇ ਗੈਸ ਨੂੰ ਔਨ ਕਰਤਾ ਤੇ ਹੁਣ ਆਪਾਂ ਇਸ ਤੋਂ ਬਾਅਦ ਘਿਓ ਬਣਿਆ ਹੋਇਆ ਤੁਹਾਨੂੰ ਦਿਖਾਵਾਂਗੇ। ਵਿੱਚ ਵੀ ਆਪਾਂ ਵਿੱਚ ਨੂੰ ਵੀ ਥੋੜ੍ਹਾ ਜਿਹਾ ਦਿਖਾ ਦਾਂਗੇ ਕਿਸ ਤਰੀਕੇ ਨਾਲ ਆਪਣਾ ਘਿਓ ਬਣ ਰਿਹਾ ਵਾ, ਜਿਹੜਾ ਆਪਾਂ ਨੇ ਮਲਾਈ ਤੋਂ ਮੱਖਣੀ ਤਿਆਰ ਕੀਤੀ ਸੀਗੀ। ਦੇਖੋ ਜੀ, ਆਪਾਂ ਜੇ ਇਕੱਲੇ ਉਸ ਤਰੀਕੇ ਨਾਲ ਜਦੋਂ ਮੱਖਣੀ ਬਣਾਈ ਸੀਗੀ, ਉਹ ਉਸ ਤਰੀਕੇ ਨਾਲ ਆਪਾਂ ਘਿਓ ਬਣਾਉਂਦੇ ਤਾਂ ਉਹਨੂੰ ਬਹੁਤ ਜ਼ਿਆਦਾ ਟਾਈਮ ਲੱਗਣਾ ਸੀਗਾ। ਜਿਹੜਾ ਇਹ ਆਪਾਂ ਜਮਾ ਕੇ ਹੁਣ ਇਹਦਾ ਕੱਚਾਪਨ ਜਿਹੜਾ ਮੱਖਣੀ ਸਭ ਦੂਰ ਹੋ ਗਿਆ। ਇੱਕ ਵਾਰੀ ਥੋੜ੍ਹਾ ਜਿਹਾ ਇਹਨੂੰ ਗਰਮ ਕਰਕੇ ਤੁਸੀਂ ਕੌਲੇ ਦੇ ਵਿੱਚ ਇਸ ਤਰੀਕੇ ਨਾਲ ਰੱਖ ਦਿਓ ਤੇ ਉਸ ਤੋਂ ਬਾਅਦ ਘਿਓ ਨੂੰ ਜਦੋਂ ਬਣਾਉਂਗੇ ਦੇਸੀ ਨੂੰ, ਤੇ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਊਗਾ। ਸਿਰਫ 2 ਮਿੰਟ ਹੋਏ ਆਪਣੇ ਗੈਸ ਉੱਤੇ ਰੱਖੇ ਨੂੰ ਘਿਓ ਨੂੰ, ਦੇਖੋ ਬਣ ਕੇ ਬਿਲਕੁਲ ਤਿਆਰ ਹੋ ਗਿਆ। ਬਿਲਕੁਲ ਹੇਠਾਂ ਕੜਾਹੀ ਦੇ ਨਹੀਂ ਜੀ ਇਹ ਲੱਗੂਗਾ। ਤੇ ਬਸ ਆਪਾਂ ਥੋੜ੍ਹਾ ਜਿਹਾ ਜਿਹੜਾ ਆਪਣਾ ਵਿੱਚ ਥੋੜ੍ਹਾ ਜਿਹਾ ਕੱਚਾਪਨ ਆ, ਉਹ ਬਰਾਊਨ ਕਲਰ ਦਾ ਹੋ ਗਿਆ, ਫਿਰ ਆਪਾਂ ਗੈਸ ਬੰਦ ਕਰ ਦਿੰਨੇ ਆ। ਤੇ ਕੁਛ ਆਪਣੀ ਕੜਾਹੀ ਵੀ ਗਰਮ ਹੈਗੀ ਆ, ਤੇ ਆਪਾਂ ਗੈਸ ਬੰਦ ਹੀ ਕਰ ਦਿੰਨੇ ਆ ਹੁਣ। ਤੇ ਆਪਾਂ ਜ਼ਿਆਦਾ ਨਹੀਂ ਕਾੜਾਂਗੇ ਇਹਨੂੰ, ਫਿਰ ਨਹੀਂ ਤਾਂ ਸਮੈਲ ਆਉਣ ਲੱਗ ਜਾਂਦੀ ਆ। ਲਓ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੌਖੇ ਤਰੀਕੇ ਨਾਲ ਦੇਖੋ ਜੀ, ਇਹ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਹੈਗਾ ਇਹ ਦੇਸੀ ਘਿਓ ਬਣਾਉਣ ਨੂੰ, ਜਿਹੜਾ ਇਸ ਤਰੀਕੇ ਨਾਲ ਆਪਾਂ ਮੱਖਣੀ ਬਣਾਉਂਦੇ ਆ ਮਲਾਈ ਤੋਂ।
ਲਓ ਜੀ, ਤੁਸੀਂ ਅੰਦਾਜ਼ਾ ਵੀ ਲਗਾ ਸਕਦੇ ਹੋ, ਆਪਣਾ ਪੂਰਾ ਕਿਲੋ ਘਿਓ ਤਾਂ ਹੈਗਾ ਇਹ। ਤੇ ਆਪਾਂ ਤੁਹਾਨੂੰ ਡੱਬੇ ਦੇ ਵਿੱਚ ਪਾ ਕੇ ਵੀ ਦਿਖਾਵਾਂਗੇ। ਆਪਾਂ ਨੇ ਜੀ ਇੱਥੇ ਡੱਬਾ ਲੈ ਲਿਆ। ਡੱਬਾ ਬਿਲਕੁਲ ਤੁਹਾਡਾ ਇਹ ਸਾਫ਼ ਹੋਣਾ ਚਾਹੀਦਾ, ਗਿੱਲਾ ਨਹੀਂ ਹੋਣਾ ਚਾਹੀਦਾ। ਇਹਨੂੰ ਆਪਾਂ ਨੇ ਫੇਰ ਵੀ ਇੱਕ ਵਾਰੀ ਥੋੜ੍ਹਾ ਜਿਹਾ ਇਸ ਤਰੀਕੇ ਨਾਲ ਰੱਖਤਾ ਵੀ ਹਵਾ ਲੱਗ ਜਾਊਗੀ, ਤੇ ਫਿਰ ਆਪਾਂ ਇਹਦੇ ਵਿੱਚ ਹੀ ਤੁਹਾਨੂੰ ਪਾ ਕੇ ਦਿਖਾਵਾਂਗੇ। ਇਹ ਆਪਣਾ ਕਿਲੋ ਦਾ ਡੱਬਾ ਆ। ਹੁਣ ਆਪਾਂ ਜੀ ਇਹਦੀ ਠੰਡੇ ਹੋਣ ਦੀ ਵੇਟ ਕਰਦੇ ਹਾਂ। ਠੰਡਾ ਹੋ ਕੇ ਫਿਰ ਹੀ ਆਪਾਂ ਡੱਬੇ ਦੇ ਵਿੱਚ ਇਹਨੂੰ ਪਾਵਾਂਗੇ। ਇਸ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਦੇਖਣ ਲਈ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਆਪਾਂ ਚੱਕ ਕੇ ਪਾ ਦਿੰਨੇ ਆ। ਦੇਖੋ ਜੀ, ਇਸ ਤਰੀਕੇ ਨਾਲ ਮੱਖਣੀ ਬਣਾਉਣ ਦੇ ਨਾਲ ਆਪਣਾ ਦੇਸੀ ਘਿਓ ਵੀ ਵੱਧ ਬਣ ਕੇ ਤਿਆਰ ਹੁੰਦਾ। ਤੁਸੀਂ ਆਪ ਹੀ ਟਰਾਈ ਕਰਕੇ ਦੇਖ ਲਿਓ, ਤੁਸੀਂ ਨਾਲੇ ਬਣਾ ਕੇ ਦੇਖਿਓ ਤੇ ਜ਼ਰੂਰ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਓ ਕਿਹੋ ਜਿਹੀ ਸਾਡੀ ਵੀਡੀਓ ਲੱਗੀ। ਲਓ ਜੀ, ਆਪਣਾ ਇਹ ਕਿਲੋ ਦਾ ਡੱਬਾ ਆ ਤੇ ਬਿਲਕੁਲ ਦੇਖੋ ਘਿਓ ਆਪਣਾ ਬਣ ਕੇ ਤਿਆਰ ਹੋ ਗਿਆ। ਬਿਲਕੁਲ ਆਪਾਂ ਨੇ ਠੰਡਾ ਕਰਕੇ ਹੀ ਇਹਦੇ ਵਿੱਚ ਪਾਇਆ ਵਾ। ਜੀ ਆਪਣਾ ਦੇਸੀ ਘਿਓ ਬਣ ਕੇ ਬਿਲਕੁਲ ਤਿਆਰ ਹੋ ਗਿਆ। ਤੇ ਆਪਾਂ ਨੇ ਬਹੁਤ ਹੀ ਤੁਹਾਨੂੰ ਸੌਖੇ ਤਰੀਕੇ ਨਾਲ ਦੱਸਿਆ ਵੀ ਆਪਾਂ ਮਲਾਈ ਤੋਂ ਕਿਵੇਂ ਮੱਖਣੀ ਬਣਾ ਸਕਦੇ ਹਾਂ, ਮੱਖਣੀ ਤੋਂ ਆਪਾਂ ਦੇਸੀ ਘਿਓ ਕਿਵੇਂ ਤਿਆਰ ਕਰ ਸਕਦੇ ਹਾਂ। ਤੇ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ, ਬਹੁਤ ਹੀ ਘੱਟ ਟਾਈਮ ਦੇ ਵਿੱਚ ਇਹ ਆਪਣਾ ਦੇਸੀ ਘਿਓ ਵੀ ਤਿਆਰ ਹੋ ਜਾਂਦਾ ਤੇ ਮੱਖਣੀ ਵੀ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜੇ ਸਾਡੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬਰ ਜ਼ਰੂਰ ਕਰਕੇ ਜਾਇਆ ਕਰੋ ਜੀ। ਚਲੋ ਆਪਾਂ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।